ਕਰਤਾਰਪੁਰ ਥਾਣੇ ਅਧੀਨ ਆਉਂਦੀ ਚੌਂਕੀ ਕਿਸ਼ਨਗੜ੍ਹ ਦੇ ਪਿੰਡ ਰਹੀਮਪੁਰ ਵਿਖੇ ਬੀਤੇ ਦਿਨੀ ਪੁਲਿਸ ਚੌਂਕੀ ਕਿਸ਼ਨਗੜ੍ਹ ਦੇ ਇੰਚਾਰਜ ਏਐਸਆਈ ਬਲਵੀਰ ਸਿੰਘ ਬੁੱਟਰ ਵੱਲੋਂ ਪੁਲਿਸ ਪਾਰਟੀ ਸਮੇਤ ਦੀਪ ਸਿੰਘ ਉਰਫ ਦੀਪਾ ਪੁੱਤਰ ਦਲਵੀਰ ਸਿੰਘ ਵਾਸੀ ਰਹੀਮਪੁਰ ਨੂੰ ਨਸ਼ੀਲੀਆਂ ਗੋਲੀਆਂ ਦਾ ਮਾਮਲਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਭੀਮ ਆਰਮੀ ਪੰਜਾਬ ਦੇ ਪ੍ਰਧਾਨ ਸੰਨੀ ਜੱਸਲ ਅਤੇ ਪੀੜਿਤ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਦੋਸ਼ ਲਗਾਉਂਦਿਆਂ ਹੋਇਆਂ ਕਿਹਾ ਕਿ ਇਹ ਕਿਸ਼ਨਗੜ੍ਹ ਪੁਲਿਸ ਚੌਂਕੀ ਇੰਚਾਰਜ ਦੀ ਇਹ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਇਆ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੀਪ ਸਿੰਘ ਦੀਪਾ, ਜੋ ਕਿ ਕੋਈ ਵੀ ਨਸ਼ਾ ਨਹੀਂ ਕਰਦਾ ਅਤੇ ਨਾ ਹੀ ਵੇਚਦਾ ਹੈ, ਨੂੰ ਕ੍ਰਿਸ਼ਨਗੜ੍ਹ ਚੌਂਕੀ ਦੀ ਪੁਲਿਸ ਨੇ ਕਿਸੇ ਹੋਰ ਲੜਾਈ ਝਗੜੇ ਦੇ ਮਾਮਲੇ ਸੰਬੰਧੀ ਗੱਲਬਾਤ ਕਰਨ ਲਈ ਗੱਡੀ ਵਿੱਚ ਬਿਠਾਇਆ ਅਤੇ ਥਾਣੇ ਲੈ ਗਏ ਅਤੇ ਨਸ਼ੀਲੀਆਂ ਗੋਲੀਆਂ ਸੰਬੰਧੀ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਨੌਬਤ ਇੱਥੋਂ ਤੱਕ ਆ ਗਈ ਕਿ ਚੌਂਕੀ ਇੰਚਾਰਜ ਖਿਲਾਫ ਜੰਮ ਕੇ ਧਰਨਾ ਪ੍ਰਦਰਸ਼ਨ ਕਰਨਾ ਪਿਆ। ਧਰਨੇ ਦੌਰਾਨ ਮੌਕੇ ਤੇ ਪਹੁੰਚੇ ਥਾਣਾ ਮੁਖੀ ਕਰਤਾਰਪੁਰ ਰਮਨਦੀਪ ਸਿੰਘ ਤੇ ਡੀਐਸਪੀ ਕਰਤਾਰਪੁਰ ਵਿਜੇ ਕੁੰਵਰਪਾਲ ਸਿੰਘ ਨੂੰ ਸੰਨੀ ਜੱਸਲ ਨੇ ਦੱਸਿਆ ਕਿ ਏਐਸਆਈ ਵੱਲੋਂ ਝੂਠਾ ਪਰਚਾ ਕੀਤਾ ਗਿਆ ਹੈ ਤੇ ਇਸ ਨੂੰ ਲਾਈਨ ਹਾਜ਼ਰ ਕਰਨ ਦੀ ਮੰਗ ਰੱਖੀ। ਗੱਲਬਾਤ ਕਰਨ ਤੇ ਉਹਨਾਂ ਭਰੋਸਾ ਦਿੱਤਾ ਕਿ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਤੇ ਬਣਦੀ ਕਾਰਵਾਈ ਹੋਵੇਗੀ। ਆਓ ਦੇਖਦੇ ਹਾਂ DOABE DI AWAZ, ਪੱਤਰਕਾਰ ਜਸਪਾਲ ਰਤਨ ਤੇ ਸੁਖਦੇਵ ਲਾਹੌਰੀਆ ਦੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਪਰਚੇ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਬੱਚਿਆਂ ਨੂੰ ਝੂਠੇ ਪਰਚਿਆਂ 'ਚ ਫਸਾਉਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਦੇਖ ਲਓ ਤੁਸੀਂ, ਸ਼ਰੇਆਮ ਹੀ ਹੋਣ ਡਈ। ਤੁਹਾਡੇ ਧਿਆਨ 'ਚ ਕੱਲ ਵੀ ਅਸੀਂ ਲਿਆਂਦੀ ਸੀ ਗੱਲ ਇਹ ਵੀ ਇਹਨੂੰ ਥੋੜਾ ਜਿਹਾ ਦੇਖੋ। ਨਹੀਂ, ਦੋ ਮਿੰਟ ਰੁਕ ਜਾਓ, ਮੈਂ ਆ ਗਿਆ। ਸਾਰਿਆਂ ਨੂੰ ਨਾਲ ਲੈ ਕੇ ਆਉਣਾ। ਹਾਂ, ਨਹੀਂ। ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਮੁੱਖ ਜਿਹੜਾ ਕਾਰਨ ਸੀਗਾ ਉਹ ਪੁਲਿਸ ਦੀ ਧੱਕੇਸ਼ਾਹੀ ਸੀਗੀ, ਕਿਉਂਕਿ ਪੁਲਿਸ ਜਿਹੜੀ ਆ, ਜੋ ਇੱਥੇ ਚੌਂਕੀ ਇੰਚਾਰਜ ਆ, ਉਹਨਾਂ ਨੇ ਜੋ ਗਲਤੀ ਕੀਤੀ ਆ, ਦੇਖੋ ਇੱਕ ਨਜਾਇਜ਼ ਪਰਚੇ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਹੋਇਆ ਸੀ। ਤੇ ਅੱਜ ਸਮਝ ਸਕਦੇ ਹਾਂ ਕਿ ਜਿਹੜੀ ਲੋੜ ਸੀਗੀ ਲੋੜ ਇਹੀ ਸੀ ਕਿ ਸਮਾਜ ਨੂੰ ਇੱਕ ਸੇਧ ਦੇਣ ਦੀ, ਕਿਉਂਕਿ ਅਸੀਂ ਤਾਂ ਆਪ ਖੁਦ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਗਰੀਬ ਪਰਿਵਾਰ ਦਾ ਬੱਚਾ ਜਿਹੜਾ ਆ ਉਹਨੂੰ ਨਜਾਇਜ਼ ਹੀ ਪਰਚਾ ਉੱਤੇ ਪਾ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਜੋ ਪਿਛਲੇ ਦਿਨੀ ਹੋਇਆ, ਇਹ ਚੌਂਕੀ ਇੰਚਾਰਜ ਨੇ ਇੱਕ ਬੱਚੇ ਨੂੰ ਜਿਹੜਾ ਆ ਪਿੰਡੋਂ ਚੱਕ ਕੇ ਚਾਰ ਪੰਜ ਬੰਦਿਆਂ ਦੇ ਸਾਹਮਣੇ, ਰਹੀਮਪੁਰ ਤੋਂ ਮੁੰਡਾ ਸੀਗਾ ਦੀਪਾ, ਉਹਨੂੰ ਇਹਨਾਂ ਨੇ ਉਹਦੇ ਖੇਤਾਂ ਦੇ ਵਿੱਚ ਲਾਗਿਓਂ ਚੱਕ ਕੇ ਉੱਤੇ ਨਜਾਇਜ਼ ਜਿਹੜਾ ਪਰਚਾ ਕੀਤਾ, ਉਹਦਾ ਅਸੀਂ ਵਿਰੋਧ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਸੀ।
ਕਿਹੜੇ ਪਿੰਡ ਦਾ ਬੱਚਾ ਸੀ, ਕੀ ਨਾਮ ਸੀ ਉਹਦਾ?
ਤੇ ਅੱਜ ਜੋ ਵੀ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਆਸ਼ਵਾਸਨ ਦਿੱਤਾ ਆ ਕਿ ਜਲਦ ਜਿਹੜਾ ਆ ਇਸ ਤੇ ਵੀ ਕਾਰਵਾਈ ਹੋਊ ਤੇ ਜੋ ਵੀ ਅਸੀਂ ਕਰ ਸਕਦੇ ਆ ਉਸ ਕੇਸ ਨੂੰ ਲੈ ਕੇ ਜਿਹੜਾ ਉਹਦੀ ਉਹਦੀ ਰਿਆਇਤ ਲਈ ਵਿੱਚ ਉਹ ਉਹ ਕਰਨਗੇ।
ਕਰ ਰਹੇ ਸੀ।
ਦੇਖੋ, ਲਾਈਨ ਹਾਜ਼ਰ ਕਰਾਉਣ ਦੀ ਅਸੀਂ ਤਾਂ ਮੰਗ ਕੀਤੀ ਸੀ ਕਿਉਂਕਿ ਅੱਜ ਜਿਹੜਾ ਧਰਨਾ ਪ੍ਰਦਰਸ਼ਨ, ਕੱਲ੍ਹ ਦੀ ਜਿਹੜੀ ਕਾਲ ਸੀਗੀ, ਅੱਜ ਸਵੇਰੇ ਗਿਆਰਾਂ ਵਜੇ ਧਰਨਾ ਪ੍ਰਦਰਸ਼ਨ ਸ਼ੁਰੂ ਹੋਣਾ ਸੀ, ਉਹਨੂੰ ਲੈ ਕੇ ਸੀ ਇਹਨੇ ਉਹ ਕੁਝ ਅਨਸਰਾਂ, ਜਿਹੜੇ ਕੁਝ ਗੁੰਡਾ ਅਨਸਰ ਸੀਗੇ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਗੁੰਡਾਗਰਦੀ ਕੀਤੀ, ਉਹਦੇ ਸਬੰਧ ਦੇ ਵਿੱਚ, ਕਿਉਂਕਿ ਇਹ ਚੌਂਕੀ ਇੰਚਾਰਜ ਨੂੰ ਪਤਾ ਸੀ ਵੀ ਧਰਨਾ ਲੱਗਣਾ, ਇਹਨੇ ਨਜਾਇਜ਼ ਹੀ ਕਿਸੇ ਨੂੰ ਝੂਠੀਆਂ ਅਫਵਾਹਾਂ ਇਹਨਾਂ ਨੇ ਫੈਲਾਈਆਂ ਜਾ ਕੇ, ਕਿਉਂਕਿ ਉਹਨੇ ਸਾਨੂੰ ਦੱਸਿਆ ਵੀ ਚੌਂਕੀ ਚੋਂ ਸਾਨੂੰ ਪਤਾ ਲੱਗਾ। ਤੇ ਅਸੀਂ ਜਦੋਂ ਪੁੱਛਿਆ ਕਿ ਉਹ ਕਿਹੜਾ ਇਨਸਾਨ ਹੈ ਜਿਹਨੇ ਤੁਹਾਨੂੰ ਇਹ ਗੱਲ ਕਹੀ ਆ, ਤੇ ਪਰ ਉਸ ਨੂੰ ਵੀ ਜਿਹੜਾ ਉਹਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ। ਤੇ ਇਸ ਕਰਕੇ ਅਸੀਂ ਸੋਚਿਆ ਕਿ ਜੋ ਇਹ ਚੌਂਕੀ ਇੰਚਾਰਜ ਦੀ ਸ਼ਹਿ ਸ਼ਹਿ ਤੇ, ਕਿਉਂਕਿ ਅਗਰ ਚੌਂਕੀ ਦੇ ਵਿੱਚ ਆ ਕੇ ਜਿਹੜੀ ਗੁੰਡਾਗਰਦੀ ਹੋਈ ਆ ਉਹ ਤੁਸੀਂ ਲਾਈਵ ਕੈਮਰਿਆਂ 'ਚ ਵੀ ਦੇਖ ਸਕਦੇ ਆ, ਉੱਥੇ ਸਾਡੇ ਨਾਲ ਜਿਹੜਾ ਬਦਸਲੂਕੀ ਕੀਤੀ ਗਈ ਆ, ਸਾਡੇ ਸਾਥੀਆਂ ਦੇ ਨਾਲ ਕੀਤੀ ਗਈ ਆ, ਤੇ ਮੈਂ ਸਮਝਦਾ ਵੀ ਇਹ ਇੱਕ ਨਲਾਇਕੀ ਆ ਪੁਲਿਸ ਦੀ, ਪ੍ਰਸ਼ਾਸਨ ਦੀ ਨਲਾਇਕੀ ਆ, ਚੌਂਕੀ ਇੰਚਾਰਜ ਦੀ ਨਲਾਇਕੀ ਆ, ਕਿਉਂਕਿ ਜੇ ਥਾਣਿਆਂ 'ਚ ਇੱਦਾਂ ਹੋਣ ਲੱਗ ਪਈ ਤੇ ਮੇਰੇ ਖਿਆਲ ਸਾਨੂੰ ਫਿਰ ਉੱਥੇ ਇਨਸਾਫ ਲੈਣ ਨਹੀਂ ਜਾਣਾ ਚਾਹੀਦਾ।
ਜਿਹੜਾ ਮਾਮਲਾ ਇਹਨਾਂ ਨੇ,
ਹਾਲੇ ਅੱਜ ਜਿਹੜਾ ਆ ਉਹਨਾਂ ਨੇ ਸਾਨੂੰ ਇਹੀ ਕਿਹਾ ਆ ਵੀ ਸ਼ਾਮ ਤੱਕ ਜਿਹੜਾ ਆ ਤੁਹਾਨੂੰ ਕੋਈ ਜਿਹੜੀ ਵਧੀਆ ਇੱਕ ਪੁਸ਼ਟੀ ਅਸੀਂ ਦਿਆਂਗੇ, ਕਿਉਂਕਿ ਹੋ ਸਕਦਾ ਕਿ ਉਹ ਸ਼ਾਇਦ ਪਰਚਾ ਕੈਂਸਲ ਹੋ ਸਕਦਾ ਜਾਂ ਉਹਦੇ ਤੇ ਕੋਈ ਰਿਆਇਤ ਹੋ ਸਕਦੀ ਆ, ਉਸ ਚੀਜ਼ ਨੂੰ ਲੈ ਕੇ ਜਿਹੜਾ ਆ ਪੁਲਿਸ ਕਹਿ ਰਹੀ ਆ। ਬਾਕੀ ਅਸੀਂ ਸ਼ਾਮ ਨੂੰ ਡੀਐਸਪੀ ਸਾਹਿਬ ਕੋਲ ਜਦੋਂ ਮਿਲਣ ਜਾਵਾਂਗੇ ਤੇ ਉੱਥੇ ਜਿਹੜਾ ਆ ਫਿਰ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਮਿਲੇਗੀ।
ਕੀ ਪੁਲਿਸ ਦੇ ਅਧਿਕਾਰੀ ਇਸ ਗੱਲ ਨੂੰ ਮੰਨੇ ਆ ਕਿ ਪਰਚਾ ਝੂਠਾ ਕੀਤਾ ਗਿਆ?
ਇਹਦੇ ਵਿੱਚ ਦੇਖੋ, ਹਾਲੇ ਕੋਈ ਇੱਦਾਂ ਦੀ ਜਿਹੜੀ ਉਹਨੇ ਪੁਸ਼ਟੀ ਨਹੀਂ ਕੀਤੀ, ਕਿਉਂਕਿ ਉਹਨੇ ਮੰਨਣਾ ਵੀ ਨਹੀਂਗਾ। ਜਦੋਂ ਦੇਖੋ ਗਵਾਹ ਜਿਹੜੇ ਆ ਤੁਹਾਨੂੰ ਅਸੀਂ ਪਹਿਲਾਂ ਹੀ ਦੇ ਦਿੱਤੇ, ਗਵਾਹ ਉੱਥੇ ਖੜੇ ਸੀਗੇ, ਤਿੰਨ ਤੋਂ ਚਾਰ ਜਿਹੜੇ ਭਰਾ ਸਾਡੇ ਉੱਥੇ ਖੜੇ ਸੀਗੇ, ਉਹਨਾਂ ਦੇ ਸਾਹਮਣੇ ਚੱਕ ਕੇ ਲਗਾਈ ਆ ਪੁਲਿਸ, ਔਰ ਕਹਿ ਕੇ ਵੀ ਕੀ ਗਈ ਆ ਕਿ ਅਸੀਂ ਇਹਨਾਂ ਇੱਕ ਲੜਾਈ ਦੇ ਸੰਬੰਧ 'ਚ ਕੋਈ ਗੱਲ ਕਰਨੀ। ਉਹਦੇ ਕੋਲ ਕੁਛ ਨਹੀਂ ਸੀ, ਉਹ ਚੱਪਲਾਂ ਵੀ ਕਿਸੇ ਦੀਆਂ ਮੰਗ ਕੇ ਲੈ ਕੇ ਗਿਆ, ਜੋ ਇਹਨਾਂ ਨੇ ਸਾਨੂੰ ਦੱਸਿਆ। ਤੇ ਮੈਂ ਸਮਝਦਾ ਕਿ ਇਹਦੇ ਵਿੱਚ ਬੜੀ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਹੈ ਜਾਂ ਨਜਾਇਜ਼ ਜਿਹੜਾ ਕਿਸੇ ਨੂੰ ਫਸਾਉਣਾ। ਮੈਂ ਇਸ ਇਸ ਗੱਲ ਦੀ ਨਿੰਦਾ ਕਰਦਾ, ਕਿਉਂਕਿ ਸਾਡੇ ਬੱਚੇ ਜਿਹੜੇ ਆ ਉਹ ਮਿਹਨਤ ਕਰਕੇ ਇੱਥੇ ਤੱਕ ਪਹੁੰਚਦੇ ਆ। ਮੈਂ ਦੇਖਦੇ ਦੇਖ ਸਕਦਾ ਕਿ ਸਾਡੇ ਸਮਾਜ ਦੇ, ਬਹੁਜਨ ਸਮਾਜ ਦੇ ਜਿਹੜੇ ਸਾਥੀ ਆ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਨਜਾਇਜ਼ ਜਿਹੜਾ ਜਦੋਂ ਖਾਨਾ ਪੂਰਤੀ ਕਰਨੀ ਹੁੰਦੀ ਆ ਤੇ ਉਹਨਾਂ ਨੂੰ ਉਹਨਾਂ ਤੇ ਨਜਾਇਜ਼ ਪਰਚੇ ਪਾ ਕੇ ਜਿਹੜਾ ਜੇਲ੍ਹਾਂ 'ਚ ਬੰਦ ਕਰ ਦਿੱਤਾ ਜਾਂਦਾ।
ਡੀਐਸਪੀ ਸਾਹਿਬ ਦੇ ਨਾਲ ਤੁਹਾਡੀ ਇਸ ਵਿਸ਼ੇ 'ਤੇ ਕੀ ਗੱਲ ਹੋਈ ਹੈਗੀ ਹੈ?
ਡੀਐਸਪੀ ਸਾਹਿਬ ਨਾਲ ਇਹੀ ਗੱਲ ਹੋਈ ਆ ਕਿ ਜਿਹੜਾ ਆ ਇਹ ਜੋ ਅੱਜ ਗੁੰਡਾਗਰਦੀ ਹੋਈ ਆ ਜਾਂ ਜਿਹੜੀ ਵੀ ਉਹ ਅੱਜ ਉੱਥੇ ਘਟਨਾ ਹੋਣ ਲੱਗੀ ਸੀ, ਉਹਨੂੰ ਲੈ ਕੇ ਉਹ ਪੂਰਾ ਜਿਹੜਾ ਆ ਵੈਰੀਫਾਈ ਕਰਨਗੇ। ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਊ।
ਜੇ
ਉਹ ਅਸੀਂ ਹੱਲੇ ਕੋਈ ਧਰਨੇ ਦਾ ਜਿਹੜਾ ਇਹ ਬੰਦ ਦੀ ਕਾਲ ਨਹੀਂ ਹੋਈ ਹੈਗੀ। ਜੇ ਸਾਡੀਆਂ ਮੰਗਾਂ ਨਾ ਮੰਗੀ ਮੰਨੀਆਂ ਗਈਆਂ ਜਾਂ ਇਹਨੂੰ ਲਾਈਨ ਹਾਜ਼ਰ ਅਸੀਂ ਕਰਨ ਦੀ ਮੰਗ ਕੀਤੀ ਸੀ, ਇਹਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਸੀ, ਜੇ ਉਹ ਨਹੀਂ ਹੁੰਦਾ ਤੇ ਕੋਈ ਨਹੀਂ, ਅਸੀਂ ਅਗਲੇ ਜਿਹੜਾ ਰਣਨੀਤੀ ਉਹ ਵੀ ਤਿਆਰ ਜ਼ਰੂਰ ਕਰਾਂਗੇ। ਇੱਕ ਵੱਡੇ ਲੈਵਲ ਤੇ ਜਿਹੜਾ ਅਗਲਾ ਸੰਘਰਸ਼ ਉਲੀਕਿਆ ਜਾਊ।
ਧਰਨੇ ਦੇ ਮੌਕੇ ਤੇ ਕਿਹੜੇ ਕਿਹੜੇ ਉੱਚ ਅਧਿਕਾਰੀ ਪੁਲਿਸ ਦੇ ਪਹੁੰਚੇ?
ਧਰਨੇ ਤੇ ਐਸਐਚਓ ਸਾਹਿਬ ਕਰਤਾਰਪੁਰ ਤੇ ਡੀਐਸਪੀ ਸਾਹਿਬ ਕਰਤਾਰਪੁਰ ਉਹ ਇੱਥੇ ਪਹੁੰਚੇ ਸੀ।
ਡੀਐਸਪੀ ਸਾਹਿਬ ਵੱਲੋਂ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਡੀਐਸਪੀ ਸਾਹਿਬ ਨੇ ਸਾਨੂੰ ਇਹੀ ਭਰੋਸਾ ਦਿੱਤਾ ਵੀ ਜਿਹੜੀ ਇਹਦੀ ਮੈਂ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਹੈ, ਉਹ ਗੁੰਡਾ ਅਨਸਰਾਂ ਤੇ ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਗਿਆ ਜਾਂ ਜਿਹੜਾ ਵੀ ਇਹ 'ਚ ਦੋਸ਼ੀ ਪਾਇਆ ਜਾਊਗਾ, ਉੱਤੇ ਜਿਹੜੀ ਆ ਕਾਰਵਾਈ ਜ਼ਰੂਰ ਹੋਊ।
ਧੰਨਵਾਦ ਜੀ।
ਧੰਨਵਾਦ।
ਰਹੀਮਪੁਰ ਦਾ ਮੁੰਡਾ ਇੱਕ ਦੀਪਾ, ਉਹਨੂੰ ਪੁਲਿਸ ਨੇ ਅਰੈਸਟ ਕੀਤਾ ਸੀ ਤੇ ਜਿਹਦੇ ਤੋਂ ਰਿਕਵਰੀ ਹੋਣ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਸੀ ਤੇ ਪਿੰਡ ਦੇ ਬੰਦੇ ਪਲੱਸ ਕੁਝ ਮੋਹਤਬਰ ਸੱਜਣ ਇਕੱਠੇ ਹੋ ਕੇ ਆਏ ਸੀ। ਉਹਨਾਂ ਦੀ ਜੋ ਵੀ ਗੱਲਬਾਤ ਹੈ ਉਹ ਸੁਣੀ ਗਈ ਹੈ ਤੇ ਜੋ ਵੀ ਇਹ ਕਹਿੰਦੇ ਨੂੰ ਦੌਰਾਨੇ ਤਫਤੀਸ਼ ਦੇਖਿਆ ਜਾਵੇਗਾ।
ਸਰ, ਇਹਨਾਂ ਦੀ ਮੰਗ ਸੀ ਕਿ ਚੌਂਕੀ ਇੰਚਾਰਜ ਨੂੰ ਲਾਈਨ ਹਾਜ਼ਰ ਕੀਤਾ ਜਾਵੇ, ਉਹ ਕਿਉਂ ਕਹਿ ਰਹੇ ਸੀ?
ਦੇਖੋ ਜੀ, ਇਹ ਜਦੋਂ ਆਏ ਆ, ਕਹਿੰਦੇ ਚੌਂਕੀ ਚ ਨੂੰ ਲਾਈਨ ਹਾਜ਼ਰ ਕੀਤਾ ਜਾਵੇ। ਬਾਕੀ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇ ਦਿਓ, ਜੇ ਕੋਈ ਇੱਦਾਂ ਦੀ ਗੱਲ ਹੋਈ ਤਾਂ ਸੀਨੀਅਰ ਆਫੀਸਰ ਨੂੰ ਜੋ ਵੀ ਹੈ ਉਹਦੇ ਬਾਰੇ ਲਿਖ ਕੇ ਭੇਜਾਂਗੇ।
ਸਰ, ਹੁਣ ਇਹ- ਇਹਨਾਂ ਦੀ ਜਿਹੜੀ ਪ- ਪ੍ਰਸ਼ਾਸਨ ਤੋਂ ਮੰਗ ਸੀ, ਉਹਦੇ ਤੇ ਕੀ ਆਪਾਂ ਕਾਰਵਾਈ ਅ, ਕਰਨੀ ਹੈਗੀ ਅੱਗੇ?
ਇਹਨਾਂ ਦੇ ਵੀ ਇਹੀ ਹੈ ਵੀ ਜੋ ਉਹਨਾਂ ਨੇ ਫੈਕਟਸ ਲਗਾਏ ਨੇ ਉਹਨੂੰ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜੋ ਬਣਦੀ ਗੱਲ ਨੂੰ ਅਹ, ਸਿਰੇ ਕਰਾਂਗੇ।
Thank you.